ਪੈਗ ਤੇਰੇ ਜੇ ਵੀ ਲੱਗੇ ਆ, ਪੈਗ ਲੱਗਾ ਨਾ ਤੇਰਾ।
ਲੱਗ ਲਾਉਣਾ।
ਇਹ ਗੁਰਦਾਰਾ ਵਾ ਮੇਰਾ।
ਝੂਠ ਨਹੀਂ ਬੋਲਣਾ, ਸੱਚਾਈ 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 ਮੈਂ ਝੂਠ ਕਾਹਨੂੰ ਬੋਲਣਾ
ਮੈਂ ਤੈਨੂੰ ਵੇਂਦਾ ਸਾਰੀ ਕਹਤਾ, ਮੰਨ ਕੇ ਚੱਲ ਤੂੰ ਗੁਰੂ ਘਰ ਆਇਆ ਵਾ ਤੇ ਪੈਗ ਲਾ ਕੇ ਆਇਆ ਵਾ।
ਚਾਹੀਦਾ ਹੈ, ਪਰ ਇੰਨਾ ਤੂੰ ਦੁਖੀ ਆ,
ਤੈਨੂੰ ਇਹ ਦੇਖਿਆ ਵੀ ਇੱਥੇ ਆਸ਼ਰਮ ਹੈਗਾ ਵਾ ਤੇ ਇਹ ਨਹੀਂ ਤੈਨੂੰ ਦਿਖਿਆ ਕਿ ਪੈਗ ਲਾ ਕੇ ਨਹੀਂ ਆਉਣਾ।
ਇੰਨਾ ਤੂੰ ਦੁਖੀ ਆ, ਰੱਬ ਨੇ ਤੈਨੂੰ ਕੀਤਾ ਫਿਰ ਵੀ ਪੈ ਗਈ ਯਾਰ, ਕਮਾਲ ਹੋ ਗਈ।
ਉਹ ਫਿਰ ਸਵੇਰੇ ਮੋਟਰਸਾਈਕਲ ਮਾਰ ਗਿਆ ਸੀ ਮੋਟਰਸਾਈਕਲ
ਕੀ ਗੱਲ ਹੋਈ ਲੱਤ ਤੇ? ਲੱਤ
ਦਵਾਈ
ਤੇਰਾ ਵਾ
ਅੱਛਾ ਅੱਛਾ, ਆ ਵਿਖਾਇਓ ਕੀ ਹੋਇਆ ਵਾ?
ਇਹ ਹੱਡੀਆਂ ਜੀ
ਹਰਨੀਆਂ। ਅੱਛਾ, ਪਠਾਨਕੋਟ ਤੋਂ ਇੰਨਾ ਇੰਨੀ ਦੂਰੋਂ ਆਇਆ ਵਾ।
ਤੁਹਾਡੀ ਵੀਡੀਓ ਦੇਖਦੇ ਬਾਬਾ ਜੀ ਮੈਂ
ਪੈਗ ਤੇਰੇ ਜੇ ਵੀ ਲੱਗੇ ਆ, ਪੈਗ ਲੱਗਾ ਨਾ ਤੇਰਾ।
ਲੱਗ ਲਾਉਣਾ।
ਇਹ ਗੁਰਦਾਰਾ ਵਾ ਮੇਰਾ।
ਝੂਠ ਨਹੀਂ ਬੋਲਣਾ, ਸੱਚਾਈ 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 ਮੈਂ ਝੂਠ ਕਾਹਨੂੰ ਬੋਲਣਾ
ਮੈਂ ਤੈਨੂੰ ਵੇਂਦਾ ਸਾਰੀ ਕਹਤਾ, ਮੰਨ ਕੇ ਚੱਲ ਤੂੰ ਗੁਰੂ ਘਰ ਆਇਆ ਵਾ ਤੇ ਪੈਗ ਲਾ ਕੇ ਆਇਆ ਵਾ।
ਚਾਹੀਦਾ ਹੈ, ਪਰ ਇੰਨਾ ਤੂੰ ਦੁਖੀ ਆ,
ਤੈਨੂੰ ਇਹ ਦੇਖਿਆ ਵੀ ਇੱਥੇ ਆਸ਼ਰਮ ਹੈਗਾ ਵਾ ਤੇ ਇਹ ਨਹੀਂ ਤੈਨੂੰ ਦਿਖਿਆ ਕਿ ਪੈਗ ਲਾ ਕੇ ਨਹੀਂ ਆਉਣਾ।
ਇੰਨਾ ਤੂੰ ਦੁਖੀ ਆ, ਰੱਬ ਨੇ ਤੈਨੂੰ ਕੀਤਾ ਫਿਰ ਵੀ ਪੈ ਗਈ ਯਾਰ, ਕਮਾਲ ਹੋ ਗਈ।
ਉਹ ਫਿਰ ਸਵੇਰੇ ਮੋਟਰਸਾਈਕਲ ਮਾਰ ਗਿਆ ਸੀ ਮੋਟਰਸਾਈਕਲ
ਕੀ ਗੱਲ ਹੋਈ ਲੱਤ ਤੇ? ਲੱਤ ਕੀ ਹੋਈ
ਦਵਾਈ ਵਾਸਤੇ ਤੇਰੇ ਕੋਲ ਪੈਸੇ ਨਹੀਂ ਹੋਣੇ।
ਲੱਤ ਕਤ ਹੋਈ ਉਹ ਟਾਂਕੇ ਲੱਗੇ, ਟਾਂਕੇ ਲੱਗੇ।
ਹੈ? ਅੱਛਾ, ਪਰਿਵਾਰ ਚ ਕੌਣ ਕੌਣ ਆ?
ਪਰਿਵਾਰ ਛੱਡ ਕੋਈ ਵੀਡੀਓ ਨਾ ਬਣਾਓ ਯਾਰ, ਵੀਡੀਓ ਨਾ ਬਣਾਓ।
ਹੈਂ? ਕਿਉਂ ਵੀਡੀਓ ਕਾਤੋਂ ਨਾ ਬਣਾਉਂ? ਤੇ ਮੈਨੂੰ ਪਤਾ ਤਾਂ ਹੋਣਾ ਚਾਹੀਦਾ ਨਾ ਤੂੰ ਕੌਣ ਆ, ਕਿੱਥੋਂ ਆਇਆ ਵਾ। ਮੈਂ ਤੇਰੀ ਕਿਹੜਾ ਐਡਰੈਸ ਤੇਰਾ?
ਮੈਂ ਤਾਂ
ਹਾਂਜੀ, ਕੋਈ ਨਹੀਂ।
ਕੋਈ ਬਾਬੇ ਕੋਈ ਲਿਖਾ ਕੇ ਲੈ ਕੇ ਆਇਆ, ਕੋਈ ਪਿੱਛੇ ਕੀ ਕੰਮ ਕਰਕੇ ਆਇਆ ਤੂੰ, ਕੀ ਗੱਲਬਾਤ ਹੋਈ ਹੈ, ਕੀ ਨਹੀਂ ਹੋਈ?
ਕੁਛ ਨਹੀਂ ਕਰ ਗਿਆ ਬਾਬਾ ਜੀ, ਬਸ ਘਰ ਛੱਡ ਗਿਆ ਮੈਂ।
ਇਹ ਘਰ ਛੱਡ ਕੇ ਆਇਆ, ਮੈਨੂੰ ਘਰਦਿਆਂ ਨੂੰ ਪਤਾ ਤਾਂ ਹੋਣਾ ਚਾਹੀਦਾ ਨਾ ਇੱਥੇ ਮੇਰੇ ਕੋਲ ਆਸ਼ਰਮ ਦੇ ਵਿੱਚ ਆ।
ਕਾਤੋਂ ਛੱਡਿਆ ਪੁੱਛੀਏ।
ਕੀ ਐਡਰੈਸ ਹੈ ਤੇਰਾ? ਦੱਸ, ਐਡਰੈਸ ਦੱਸ ਨਾ।
ਦੱਸ ਘਰ ਦਾ ਸਿੱਧਾ ਮੂੰਹ ਕਰਨ, ਕੀ ਕਰਨ ਡਿਆ?
ਮਕਾਨ ਨੰਬਰ ਚਾਰ ਸੌ ਛਿਹੱਤਰ ਬਾਬੂ ਜੀ, ਬਾਬਾ ਜੀ ਮਕਾਨ ਨੰਬਰ ਚਾਰ ਸੌ ਛਿਹੱਤਰ ਯੂ ਸ਼ਾਸਤਰੀ ਨਗਰ।
ਹੈਂ? ਹਾਂਜੀ ਹਾਂਜੀ। ਅੱਛਾ,
ਅਸੀਂ ਵੀ ਜਿਹੜਾ ਐਮ ਐਲ ਏ ਪਠਾਨਕੋਟ ਦਾ ਜਿਹੜਾ ਪ੍ਰਧਾਨ ਹੀ ਬੈਠਾ।
ਪਰਿਵਾਰ ਦਾ ਨੰਬਰ ਦੇ ਮੈਨੂੰ ਆਪਣੇ ਦਾ, ਪਰਿਵਾਰ ਦਾ ਨੰਬਰ ਦੇ।
ਹਾਂਜੀ, ਯਾਰ ਘਰ ਤੋਂ ਨਹੀਂ ਕੋਈ ਗੱਲ।
ਨਹੀਂ ਬਾਬੇ, ਉਹ ਮੇਰੇ ਕੋਲ ਤੂੰ ਆਇਆ ਵਾ।
ਮੈਨੂੰ ਹਨੇਰਾ ਹੁੰਦਾ, ਮੈਂ ਬੜੀ ਦੂਰ ਜਾਣਾ ਈ,
ਹਾਂਜੀ
ਚਲੋ ਕੋਈ ਨਹੀਂ, ਮੈਂ ਇੱਥੇ ਬਾਬਾ ਜੀ
ਦੋ ਮਿੰਟਾਂ 'ਚ ਦੱਸ ਤੇ ਮੈਂ ਜਾਵਾਂ।
ਹਾਂ, ਨਹੀਂ ਇੱਥੇ ਰੱਖਣ 'ਚ ਸਾਨੂੰ ਕੋਈ ਦਿੱਕਤ ਨਹੀਂ ਹੈ ਵੀਰੇ। ਪਹਿਲਾਂ ਪਰਿਵਾਰ ਦਾ ਆਪਣੇ ਦਾ ਨੰਬਰ ਦੇ ਮੈਨੂੰ, ਆਪਣਾ ਆਧਾਰ ਕਾਰਡ ਦੇ ਮੈਨੂੰ। ਉੱਥੇ ਕੀ ਪਤਾ ਤੂੰ ਕਿ
ਆਧਾਰ ਕਾਰਡ ਨੰਬਰ ਮੇਰਾ ਲੈ ਲਓ, ਸੱਤਰ ਪਚੱਤਰ ਸਤਾਲੀ ਬਾਹਠ ਅਠਾਹਠ।
ਮੈਨੂੰ ਆਪਣੇ ਪਰਿਵਾਰ ਦਾ ਵੀ ਨੰਬਰ ਦੇ। ਤੂੰ ਆਇਆ ਨੂੰ ਪਹਿਲਾਂ ਇੱਥੇ ਬਹਿ, ਇੱਥੇ ਆ, ਆ ਜਾ, ਪਾਣੀ ਪਿਆ ਵੀਰਾਂ ਨੂੰ।
Alwal Guandan.
ਹੂੰ ਭੈਣੇ ਮੈਂ ਲਾਉਣਾ ਵਾ ਫੋਨ, ਬਾਅਦ ਚ ਲਾਉਣਾ ਤੈਨੂੰ ਫੋਨ।
ਵੀਡੀਓ ਨਾ ਬਣਾ ਬਾਬਾ ਜੀ,
ਕਾਰਨ
ਨਾ ਬਣਾਓ ਬਾਬਾ ਜੀ।
ਬਾਬੇ ਕੋਈ ਮੈਂ ਵੀਡੀਓ ਬਣਾਉਣੀ ਆ, ਮੈਨੂੰ ਕੱਲ ਤੂੰ ਮੇਰੇ ਕੋਲ ਆਇਆ ਵਾ, ਮੈਨੂੰ ਪਤਾ ਤਾਂ ਹੋਣਾ ਚਾਹੀਦਾ ਨਾ ਕੌਣ ਕਿੱਥੋਂ ਆਇਆ।
ਥੋੜੀ ਗੱਲ ਆ ਵੀ ਉਹ ਕੱਲ ਨੂੰ ਕੋਈ ਦਿੱਕਤ।
ਇਹ ਵੀਰੇ ਡਿਫਾਲਟਰ ਆ, ਮੈਂ ਤੈਨੂੰ ਪਹਿਲਾਂ ਕਹਿ ਤਾ
ਹਾਂ,
ਨਹੀਂ ਭਾਈ ਨਹੀਂ,
ਨਹੀਂ, ਕਿਉਂ ਨਹੀਂ?
ਕਿ ਕਿਸੇ ਨਾ ਕਿਸੇ ਬੰਨਿਓ ਡਿਫਾਲਟਰ ਆ, ਕਿਸੇ ਨਾ ਕਿਸੇ ਬੰਨਿਓ,
ਮੈਂ ਤੁਹਾਨੂੰ ਕਿਹਾ ਮਕਾਨ ਨੰਬਰ ਚਾਰ
ਐਕਚੁਅਲੀ ਜ਼ਰੂਰਤ ਹੋਵੇ,
ਕਿਸੇ ਨਾ ਕਿਸੇ ਬੰਨਿਓ ਡਿਫਾਲਟਰ ਆ, ਕਿਸੇ ਨਾ ਕਿਸੇ ਬੰਨਿਓ।
ਲੋੜ ਹੋਵੇ ਤੇ ਤੈਨੂੰ ਮੀਡੀਆ ਨੂੰ ਜੋ ਮਰਜ਼ੀ।
ਘਰਦਿਆਂ ਨੂੰ ਮੇਰੀ ਗੱਲ ਸੁਣ, ਜੇਕਰ ਤੂੰ ਘਰੋਂ ਆਉਣਾ ਹੁੰਦਾ ਨਾ, ਤੂੰ ਆਪਣੇ ਪਰਿਵਾਰ ਨਾਲ ਮੇਰੀ ਫੋਨ ਤੇ ਗੱਲ ਕਰਵਾਉਣੀ ਸੀਗੀ।
ਘਰ ਦੇ ਨਹੀਂ ਚੱਲਦੇ ਬਾਬਾ ਜੀ, ਚੱਕਰ ਤੁਹਾਨੂੰ ਮੈਂ ਨੰਬਰ ਦੇਣਾ, ਘਰ ਘਰ ਦਾ ਨੰਬਰ ਦੇਣਾ ਮੈਂ
ਚੱਲਦੇ ਨਹੀਂ, ਕਾਰਨ ਆ, ਕਾਰਨ ਆ, ਕਾਰਨ ਆ, ਕਿਉਂ ਨਹੀਂ ਚੱਲਦੇ?
ਘਰ ਦੇ ਨਾਲ ਗੱਲ ਕਰਾਂ ਤੁਹਾਡੀ।
ਕਰਵਾ ਮੇਰੀ ਗੱਲ ਪਰਿਵਾਰ ਨਾਲ, ਸਰ ਨਾਲ ਗੱਲ ਕਰਵਾ। ਕੋਈ ਕਾਰਨ ਹੋਵੇ ਨਾ ਨਹੀਂ ਚੱਲਦੇ ਨੇ ਬੇਬੇ। ਮੈਂ ਹੁਣ ਪਾਪਾ ਪਤਾ ਕੀ ਆ, ਆਪਣਾ ਇਹ ਆਸ਼ਰਮ ਆ, ਆਪਣਾ ਇਹ ਆਸ਼ਰਮ ਆ, ਇੱਥੇ ਮੇਰੇ ਕੋਲ ਹੁਣ ਕੋਈ ਵੀ ਪੁਲਿਸ ਵਾਲਾ ਜੇ ਪੁੱਛੇ ਵੀ ਇਹ ਕੌਣ ਵਾ, ਕਿੱਥੋਂ ਆਏ ਆ, ਕੋਈ ਵੀ ਹੋ ਸਕਦਾ।
ਨਹੀਂ ਪਾਣੀ ਤੈਨੂੰ ਜਾਣਾ ਪੈਣਾ, ਮੈਂ ਸਵੇਰੇ ਪਹੁੰਚਣਾ, ਹਨੇਰਾ ਹੁੰਦਾ। ਇਹ ਬੰਦਾ ਕਿੱਥੋਂ ਆਇਆ? ਪਾਕਿਸਤਾਨੀ ਵੀ ਹੋ ਸਕਦਾ। ਹੋਰ।
ਪਠਾਨਕੋਟ ਭਾਈ ਤੁਹਾਨੂੰ ਮੈਂ ਕਹਿ ਦਵਾਂ ਅਸ਼ਵਨੀ ਐਲ ਮੈਂ ਐਮਐਲਏ ਤੁਸੀਂ ਗੱਲ ਕਰੋ ਪ੍ਰਧਾਨ ਨਾਲ।
ਹੂੰ ਯਾਰ ਮੈਂ ਤੇਰੇ ਪਰਿਵਾਰ ਨਾਲ ਕਰੂੰਗਾ, ਤੇਰਾ ਆਧਾਰ ਕਾਰਡ ਮੰਗਾਊਂਗਾ, ਤੇਰੀ ਪੁਲਿਸ ਰਿਪੋਰਟ ਮੰਗਾਊਂਗਾ, ਠੀਕ ਹੈ, ਫਿਰ ਤੈਨੂੰ ਰੱਖੂੰਗਾ।
ਗੱਲ ਉਹ ਨਹੀਂ ਹੈਗੀ। ਇਹ ਤੁਸੀਂ ਰਿਪੋਰਟ ਮੇਰੀ ਓਕੇ ਨਹੀਂ ਰਿਪੋਰਟ ਬਾਬਾ ਜੀ।
ਹਾਂ, ਵੀ ਇਹ ਕੋਈ- ਇਹਨੂੰ ਕੋਈ ਕੋਈ ਡਿਫਾਲਟਰ ਤਾਂ ਨਹੀਂ ਹੈ ਕਿਸੇ ਬੰਨਿਓ ਵੀ। ਬਾਬੇ ਬੜਾ ਕੁਝ ਹੁੰਦਾ ਸਾਡੇ ਨਾਲ।
ਸਹੀ ਗੱਲ ਹੈ ਬਿਲਕੁਲ। ਬਹੁਤ ਠੀਕ ਹੈ, ਤੁਸੀਂ ਆਪਣੀ ਗੱਲ ਤੇ ਸਹੀ ਹੋ, ਉਹ ਠੀਕ ਹੈ, ਉਹ ਠੀਕ ਗੱਲ
ਹੂੰ ਹੂੰ ਹਾਂ, ਨਾਂ ਕੀ ਹੈ ਤੇਰਾ?
ਕੁਲਦੀਪ ਭਾਈ।
ਕੁਲਦੀਪ। ਇਧਰ ਮੂੰਹ ਕਰ ਮੇਰੇ ਵੱਲ ਨੂੰ। ਇਹ ਤੇ ਪਿਓ ਦਾ ਨਾਂ ਬਾਬੇ, ਉਹ
ਡਿਊਟੀ ਕਰਾਓ ਬਲਵੀਰ ਸਿੰਘ ਜੀ।
ਪਿਓ ਦਾ ਨਾਂ ਬਲਵੀਰ ਸਿੰਘ ਆ। ਅੱਜ ਤੂੰ ਸ਼ਰਾਬ ਪੀ ਕੇ ਵੀ ਆਇਆ ਵਾ। ਪਹਿਲੀ ਗੱਲ, ਮੈਂ ਸ਼ਰਾਬ ਪੀ ਕੇ ਨਾ ਉੱਥੇ ਬਾਹਰ ਲਿਖਿਆ ਵਾ ਵੀ ਨਸ਼ਾ ਕਰਕੇ ਅੰਦਰ ਆਉਣਾ ਮਨਾ ਵਾ, ਪੜ੍ਹ ਲਿਆ ਵਾ ਤੇ ਇਹ ਨਹੀਂ ਪੜਿਆ ਫਿਰ ਵੀ ਇਹ ਨਹੀਂ ਵੇਖਿਆ ਵੀ ਮੈਂ ਨਸ਼ਾ ਕਿਉਂ ਕੀਤਾ।
ਮੈਂ ਬਾਹਰ ਪੜ੍ਹ ਲਿਆ ਬਾਬਾ ਜੀ।
ਫਿਰ ਲੱਤ ਤੇਰੀ ਇੱਕ ਵੱਡੀ ਆ, ਆਸ਼ਰਮ ਚ ਆਇਆ, ਇਹ ਮੇਰਾ ਗੁਰਦਾਰਾ ਵਾ, ਹਰਨੀਆਂ ਤੇਰੇ ਹੈਗੀਆਂ ਵਾ। ਇਹ ਨਾ ਇਹ ਸੰਗਤ ਜੀ ਆਹ ਹਾਲਾਤ ਜੇ ਆਪਣੇ ਅੱਜ ਦੇ। ਮੇਰੇ ਪਰਿਵਾਰ ਨਾਲ ਗੱਲ ਕਰਾ, ਕੌਣ ਵਾ, ਕਿੱਥੋਂ ਆਇਆ ਤੂੰ? ਪਹਿਲਾਂ ਪ੍ਰਭਾਤ ਨੂੰ ਪਾਣੀ ਪਿਆ, ਇਹਨੂੰ ਪਾਣੀ ਪਿਆ, ਇਹਨਾਂ ਨੂੰ ਬਾਬੇ ਨੂੰ ਪਾਣੀ ਪਿਆ, ਚਾਹ ਪਿਆ। ਹੂੰ
ਤੇ ਮੈਨੂੰ ਛੁੱਟੀ ਆਈ
ਨਹੀਂ ਬਾਬੇ, ਚਾਹ ਛਕ ਲਿਓ। ਹਾਂ, ਚਾਹ ਛਕ ਲਿਓ।
ਹੁੰਦਾ ਨਾ ਸਰਹਾਲੀ
ਕਿਹੜਾ ਪਿੰਡ ਆਪਣਾ? ਤੂੰ ਸਰਹਾਲੀ ਕਿਤੇ ਕਿੰਨਾ ਕੁ ਦੂਰ ਆ?
ਛੋਟੀਆਂ ਗੱਡੀਆਂ ਨੂੰ ਹੁੰਦਾ ਵਾ।
ਓਏ ਨਹੀਂ ਬਾਬੇ, ਉਹ ਹੂੰ
ਆਹ ਤਾਂ ਹੈਗਾ ਵਾ ਪਤਾ
ਮੇਰਾ ਐਡਰੈਸ ਕਿਹਨੇ ਦਿੱਤਾ ਸੀ?
ਜਿਹੜਾ ਮਰਜ਼ੀ ਘੇਰ ਕੇ ਖੜ ਜਾਂਦਾ।
ਮੇਰਾ ਐਡਰੈਸ ਮੇਰੇ ਵੀਡੀਓ ਵੇਖਣਾ। ਹਾਂ, ਤੇ ਫਿਰ ਫੋਨ ਕਿਉਂ ਨਹੀਂ ਲਾਇਆ?
ਤੁਹਾਡਾ ਨੰਬਰ ਆ ਚੁਰਾਨਵੇਂ ਸੱਤ ਸੌ ਤਿਰਾਸੀ ਇਕਤਾਲੀ ਚਾਰ ਸੌ ਤਿੰਨ ਤੁਹਾਡਾ
ਇਕਤਾਲੀ ਚਾਰ ਸੌ, ਇਹ ਮੇਰਾ ਨੰਬਰ ਆ। ਫਿਰ ਫੋਨ ਕਿਉਂ ਨਹੀਂ ਲਾਇਆ ਮੈਨੂੰ? ਤੁਰਨ ਲੱਗੇ ਨੇ ਫੋਨ
ਫੋਨ ਲਾਇਆ ਬਾਬਾ ਜੀ, ਫੋਨ ਤੁਹਾਡਾ ਨੰਬਰ ਹੀ ਬਿਜੀ ਆਉਣ ਡਿਆ ਸੀ।
ਕਿੱਦਣ?
ਅੱਜ ਸ਼ੇਰ ਦਾ ਲਾਉਣ ਡਿਆ।
ਤੇ ਮੰਨ ਕੇ ਚੱਲ ਅੱਜ ਸਵੇਰ ਦਾ ਲਾਉਣ ਡਿਆ ਵੀਰ ਜੀ, ਕਿਉਂ ਆਉਣ ਡਿਆ? ਨਾਲ ਦੇ ਵੀਰ ਫੋਨ ਚੁੱਕਣ ਡਿਆ। ਅੱਜ ਉਹਨਾਂ ਕਿਸੇ ਦੀ ਡੈਥ ਹੋਈ ਦੋ ਜਾਣੇ ਦੀ ਇੱਥੇ, ਤੇ ਉਹ ਸੰਸਕਾਰ ਕਰਨ ਗਏ ਆ ਮੁੰਡੇ। ਹਾਂ, ਪਰਿਵਾਰ ਦਾ ਨੰਬਰ ਦੇ ਮੈਨੂੰ ਆਪਣੇ ਦਾ।
ਪਚੱਤਰ ਅੱਠ ਸੌ ਤਰਾਨਵੇਂ।
ਇੱਕ ਮਿੰਟ। ਪਝੱਤਰ ਪਰਿਵਾਰ ਦਾ ਨਹੀਂ, ਕਿਹਦਾ ਵੇ? ਮੰਮੀ ਦਾ, ਡੈਡੀ ਦਾ, ਕਿਹਦਾ?
ਮੰਮੀ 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 ਦਾ ਅੱਠ ਸੌ ਤਰਾਨਵੇਂ ਚੁਰਾਨਵੇਂ ਛੇ ਸਤਾਸੀ।
ਪਝੱਤਰ, ਹਾਂਜੀ, ਚੁਰਾਨਵੇਂ ਛੇ ਸੌ। ਹਾਂ, ਕੀ ਨਾਂ ਤੇਰਾ?
ਕੁਲਦੀਪ।
ਕੁਲਦੀਪ ਸਿੰਘ।
Your calling is temporarily out of service.
ਬਾਬੇ ਚ- ਕੀ ਨੰਬਰ ਦੱਸਿਆ? ਪਝੱਤਰ ਪਝੱਤਰ ਅੱਠ ਸੌ ਤਰਾਨਵੇਂ, ਹਾਂ,
ਪਚੱਤਰ ਅੱਠ ਸੌ ਤਰਾਨਵੇਂ ਚੁਰਾਨਵੇਂ ਛੇ ਸੌ ਸਤਾਸੀ।
ਚੁਰਾਨਵੇਂ ਛੇ ਸੌ ਸਤਾਸੀ। ਚੱਲਦਾ ਨੰਬਰ ਦੇ ਬਾਬੇ, ਨੰਬਰ ਬੰਦ ਹੋਣ ਡਿਆ ਵਾ। ਚੱਲਦਾ ਨੰਬਰ ਦੇ ਮੈਨੂੰ
ਇਹੀ ਹੈ ਭਾਈ, ਮੇਰੀ ਮੰਮੀ ਦਾ ਨੰਬਰ।
ਬਾਬੇ। ਇਹ ਸਰਵਿਸ 'ਚ ਨਹੀਂ ਨੰਬਰ ਹੈਗਾ, ਆਪਣੇ ਪਰਿਵਾਰ ਦਾ ਨੰਬਰ ਦੇ, ਘਰ ਵਾਲਿਆਂ ਦਾ, ਨਹੀਂ ਤੇ ਮੈਂ ਤੈਨੂੰ ਵਾਪਸ ਭੇਜ ਦੇਣਾ ਹੁਣੇ। ਮੇਰੀ ਪਰਿਵਾਰ ਨਾਲ ਗੱਲ ਕਰਵਾ।
ਭਾਈ, ਮੰਮੀ ਦਾ ਨੰਬਰ ਇਹੀ ਹੈ, ਮੈਂ ਤੁਹਾਨੂੰ ਬਾਬਾ ਸਹੀ ਗੱਲ ਦੱਸੀ।
ਚਲੋ ਕੋਈ ਗੱਲ ਨਹੀਂ, ਫਿਰ ਤੁਸੀਂ ਨੰਬਰ ਲੈ ਕੇ ਗੱਲ ਕਰਾ ਕੇ ਫੇਰ ਆਇਓ। ਬਾਬੇ ਜੀ ਨਾਲ ਹੀ ਲੈ ਜਾਓ ਇਹਨਾਂ ਨੂੰ। ਹੂੰ ਠੀਕ ਹੈ। ਨਹੀਂ, ਚਾਹ ਪਾਣੀ ਛਕੋ ਇੱਕ ਵਾਰੀ, ਕਿਉਂਕਿ ਨੰਬਰ ਜਿਹੜਾ ਇਹਨੇ ਦਿੱਤਾ ਨੰਬਰ ਬੰਦ ਵਾ। ਮੈਂ ਜਦੋਂ ਵੀ ਵੀਡੀਓ ਪਾਉਂਦਾ ਹੁੰਦਾ ਨਾ, ਮੈਂ ਕਹਿੰਦਾ ਨਾ ਕਿ ਜਦੋਂ ਮੇਰੇ ਕਿਸੇ ਕੋਲ ਕਿਸੇ ਨੇ ਆਉਣਾ, ਜੇ ਲਵਾਰਸ ਆ ਫਿਰ ਤਾਂ ਬਾਬੇ ਕੋਈ ਗੱਲ ਨਹੀਂ ਆ, ਪਰ ਐਦਾਂ ਮੈਨੂੰ ਇੱਥੇ ਸਾਡੇ ਪੁਲਿਸ ਵਾਲਿਆਂ ਨੇ ਮੈਨੂੰ ਵਾਰਨਿੰਗ ਦਿੱਤੀ। ਅੱਜ ਤੋਂ ਦੋ ਹਫ਼ਤੇ ਪਹਿਲਾਂ ਤਿੰਨ ਗੱਡੀਆਂ ਆਈਆਂ ਪੁਲਿਸ ਵਾਲਿਆਂ ਦੀਆਂ ਕਿ ਬਈ ਇਹ ਕੌਣ ਆਇਆ, ਕਿੱਥੋਂ ਆਇਆ ਵਾ।
ਪਾਣੀ ਪੀਣਾ ਬਈ?
ਮੈਨੂੰ ਆਉਣ ਦੀ ਦਿੱਕਤ ਨਹੀਂ ਕੋਈ, ਮੈਨੂੰ ਕੋਈ ਐਡਰੈਸ ਤੇ ਦੱਸੇ, ਆਪਣਾ ਕੋਈ ਨੰਬਰ ਦੱਸੇ।
ਆਪਣੇ ਆਂਢ ਆਂਢ ਗੁਆਂਢ ਦੇ ਨਾ, ਆਂਢ ਗੁਆਂਢ ਦੇ ਨਾ।
ਹੈਂ, ਆਂਢ ਗੁਆਂਢ ਦੇ ਮੰਮੀ ਨਾਲ ਗੱਲ ਕਰਵਾ ਤੇ ਉਹਨਾਂ ਨੂੰ ਕਹੋ ਸਵੇਰੇ ਮੈਨੂੰ ਲਿਖ ਕੇ ਭੇਜਣਾ। ਬਾਬੇ ਇਹਨੂੰ ਇੱਥੇ ਮੇਰੇ ਆਸ਼ਰਮ 'ਚ ਕੁਝ ਹੋ ਜੇ, ਠੀਕ ਹੈ ਜੀ, ਤੇ ਕੱਲ ਨੂੰ ਕ- ਮੇਰੇ ਪਤਾ ਉਹਨਾਂ ਨੂੰ ਲੱਗ ਜੇ ਵੀ ਇਸ ਆਸ਼ਰਮ 'ਚ ਆ।
ਕੌਣ ਕੌ- ਇਹਦਾ ਕੌਣ ਜ਼ਿੰਮੇਵਾਰ ਆ ਬਾਬੇ?
ਮੈਨੂੰ ਤੇ ਇਹ ਨਹੀਂ ਸਮਝ ਉਹਦੀ ਹਾਲਤ ਕੰਡੀਸ਼ਨ ਕਿਹੜੀ ਆ ਤੇ ਸ਼ਰਾਬ ਤੂੰ ਅਜੇ ਵੀ ਨਹੀਂ ਛੱਡਣ ਦਿਆ, ਮਰਨ ਕਰਾਣੇ ਤੇ ਤੂੰ ਪਹਿਲਾਂ ਹੀ ਹੋਇਆ ਪਿਆ ਵਾ ਤੇ ਸ਼ਰਾਬ ਤੂੰ ਅਜੇ ਵੀ ਨਹੀਂ ਛੱਡਣ ਦਿਆ ਯਾਰ।
ਮੈਨੂੰ ਦੇ ਪਾਣੀ, ਚਾਹ ਪਿਆ ਵੀਰ ਨੂੰ।
ਬਾਬਾ ਪੰਜ
ਬੁਲਾ ਲਿਆ।
ਹੂੰ ਸਿੰਘ ਜੀ, ਮੈਨੂੰ ਗੁੱਸਾ ਇੱਥੇ ਬੰਦੇ ਤੇ ਤਾਦ ਆ ਰਿਹਾ ਵਾ ਕਿ ਸ਼ਰਾਬ ਪੀਤੀ ਐ ਇਸ ਬੰਦੇ ਨੇ। ਤਾਦ ਮੈਂ ਇਹਨੂੰ ਆਉਂਦੇ ਨੂੰ ਚਾਹ ਪਾਣੀ ਬਾਅਦ ਚ ਪੁੱਛਿਆ ਵਾ ਤੇ ਪਹਿਲਾਂ ਇਹਨੂੰ ਪੁੱਛਿਆ ਵੀ ਤੂੰ ਸ਼ਰਾਬ ਪੀ ਕੇ ਆਸ਼ਰਮ ਚ ਕਿਉਂ ਆਇਆ, ਕਿਉਂਕਿ ਆਸ਼ਰਮ ਆ ਮੇਰਾ ਗੁਰਦੁਆਰਾ ਸਾਹਿਬ ਆ। ਕਈ ਲੋਕ ਕਹਿ ਦੇਣਗੇ ਕਿ ਮੈਨੂੰ ਕਿ ਵੀਰ ਨਾ ਤੂੰ ਆਉਂਦੇ ਨੂੰ ਉਹਨੂੰ ਪਾਣੀ ਪੁੱਛਿਆ ਨਾ ਚਾਹ ਪੁੱਛਿਆ। ਵੀਰੇ ਚਾਹ ਪਾਣੀ ਪੁੱਛਿਆ ਦਾ ਤਾਂ ਮੈਂ ਬਾਅਦ 'ਚ, ਹੁਣ ਗੁਰੂ ਘਰ ਕੋਈ ਸ਼ਰਾਬ ਪੀ ਕੇ ਆ ਜਾਏ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨੂੰ ਆਪਾਂ ਕੀ ਆਖਾਂਗੇ? ਤੂੰ ਚਾਹ ਪੀ, ਪਾਣੀ ਪੀ, ਧੱਕੇ ਮਾਰ ਕੇ ਬਾਹਰ ਕੱਢਾਂਗੇ ਉਹਨੂੰ ਆਪਾਂ। ਤੇ ਇਹ ਮੇਰਾ ਗੁਰਦੁਆਰਾ ਸਾਹਿਬ ਆ, ਪਰ ਇਹਦੀ ਇੱਕ ਲੱਤ ਟੁੱਟੀ ਹੁੰਦਾ ਕਰਕੇ ਚਲੋ ਫਿਰ ਵੀ ਮੈਨੂੰ ਇਹ ਆ ਕਿ ਚੱਲ ਵੀ ਕਿਸਮਤ ਦਾ ਮਾਰਿਆ ਵਾ, ਪਰ ਪਰਿਵਾਰ ਨਾਲ ਕਿਸੇ ਨਾਲ ਤੇ ਗੱਲ ਕਰਵਾਵੇ ਆਪਣੇ ਨਾਲ। ਜਿਹਦਾ ਨੰਬਰ ਦਿੱਤਾ ਉਹ ਬੰਦ ਹੋਣ ਡਿਆ, ਠਾਂ ਮੂੰਹ ਕਰਨ ਡਿਆ ਵਾ। ਕੋਈ ਇਹਨੂੰ ਕੋਈ ਹੈਗਾ ਵਾ ਕੋਈ ਪ੍ਰ- ਦਿੱਕਤ ਸਿਸਟਮ ਇਹਦੇ ਚ ਕੋਈ ਫਾਲਟ ਆ ਤਾਂ ਦੇ ਮੂੰਹ ਨਹੀਂ ਦਿਖਾ ਰਿਹਾ।
ਆਂਢ ਗੁਆਂਢ ਨਾਲ ਕਿਸੇ ਨਾਲ ਗੱਲ ਕਰਾ ਦੇ।
ਦਿਓਰ ਲੱਤ ਕਿੱਦਾਂ ਵੱਢੀ ਗਈ ਆ?
ਐਕਸੀਡੈਂਟ ਹੈ, ਐਕਸੀਡੈਂਟ ਹੈ।
ਹੈਂ, ਐਕਸੀਡੈਂਟ ਹੋਇਆ? ਮੈਰਿਜ ਹੋਈ ਆ? ਵਿਆਹ ਨਹੀਂ ਹੋਇਆ? ਓਕੇ। ਤੇ ਕਿਹੜੇ ਪਰਿਵਾਰ ਚ, ਜ਼ਿਮੀਂਦਾਰ ਜਾਂ ਕਿਹੜੇ ਪਰਿਵਾਰ ਚ?
ਹੁਣ ਭਾਈ ਗਾਣਵਾ ਪਿੰਡ ਪੈਲੀ ਵੀ ਹੈਗੀ ਆ ਥੋੜੀ ਜਿਹੀ, ਦੋ ਤਿੰਨ ਕਿੱਲੇ ਪੈਲੀ ਹੈਗੀ ਆ।
ਹੂੰ ਕਿੰਨੇ ਭਰਾ ਜੇ?
ਦੋ ਦੋ
ਹਾਂ, ਦੋ। ਅੱਜ ਕੀ ਘਰੇ ਕੋਈ ਕੀ ਗੱਲ ਹੋਈ? ਘਰੇ ਲੜਾਈ ਹੋਈ ਘਰ ਦੇ ਨਾਲ?
ਕਾਹਦੀ ਹੋਈ?
ਕਿਹਦੇ ਨਾਲ, ਮੰਮੀ ਨਾਲ ਕਿ ਡੈਡੀ ਨਾਲ ਕਿ ਭੈਣ ਭਰਾ ਨਾਲ?
ਮੰਮੀ
ਹੈਂ, ਮੰਮੀ ਨਾਲ ਲੜਾਈ ਹੋਈ ਆ। ਠੀਕ ਹੈ ਜੀ। ਨੰਬਰ ਦੇ ਮੈਨੂੰ ਕਾ ਕਿਸੇ ਦਾ ਵੀ ਪਿੰਡ 'ਚ।
ਬਾਬਾ ਤੁਹਾਨੂੰ ਦੱਸਦਾ ਪਝੱਤਰ ਸੌ ਮੇਰੀ ਮੰਮੀ ਦਾ ਨੰਬਰ ਹੈ ਬਾਬਾ,
ਉਹ ਉਹ ਵੀ ਜੀ ਨੰਬਰ ਬੰਦ ਹੋਣ ਡਿਆ, ਉਹ ਕਹਿੰਦੇ ਹੈਗਾ ਹੀ ਨਹੀਂ ਐ, ਸੇਵਾ 'ਚ ਨਹੀਂ ਹੈਗਾ ਨੰਬਰ। ਯਾਰ ਤੈਨੂੰ ਮੰਮੀ ਦਾ ਨੰਬਰ ਹੋਵੇ ਤੇ ਤੈਨੂੰ ਪਤਾ ਨਾ ਹੋਵੇ ਕੀ ਨੰਬਰ ਆ।
ਇਹੀ ਨੰਬਰ ਬਾਬਾ ਜੀ,
ਇਹ ਤੇ ਨੰਬਰ ਬੰਦ ਹੋਣ ਡਿਆ, ਇਹ ਨੰਬਰ ਬੰਦ ਹੋਣ ਡਿਆ ਵਾ ਤੇਰੇ ਸਾਹਮਣੇ ਆ। ਸਿੰਘ ਜੀ, ਆਹ ਨੰਬਰ ਲਾਉਣ ਡਿਆ ਮੈਂ, ਆ ਵੇਖੋ, ਆਹ ਨੰਬਰ ਇਹ ਮੈਨੂੰ ਦੇਣ ਡਿਆ, ਇਹ ਨੰਬਰ ਬੰਦ ਹੋਣ ਡਿਆ, Temporary out of service ਹੋਣ ਡਿਆ ਵਾ।
Temporarily out of service.
ਹੋਰ ਕਿਹੜਾ ਆਂਢੀ ਗੁਆਂਢੀ ਦਾ ਨੰਬਰ ਲਾ ਕੇ ਇਹਦਾ ਕੀ ਉਹ ਕੌਣ ਆ?
ਤਿਹੱਤਰ ਸੰਤਾਲੀ ਮੁੰਡੇ ਨਾਈ ਦੁਕਾਨ ਲੱਗੇ ਸੰਤਾਲੀ ਨਾ ਬੰਟੀ
ਤਿਹੱਤਰ ਸੰਤਾਲੀ। ਹਾਂ, ਕੀ ਨਾਂ ਇਹਦਾ? ਬੰਟੀ ਆ। ਤੇਰਾ ਨਾਂ ਕੀ ਆ?
ਕੁਲਦੀਪ ਸਾਬੀ ਕਹਿੰਦੇ, ਸਾਬੀ ਨਿਕਲੇ ਮੈਂ ਸਾਬੂ ਆ
ਕੁਲ ਸਾਬੀ। ਹੂੰ ਕਿਹੜਾ ਪਿੰਡ ਆ?
ਪਠਾਨਕੋਟ ਤੋਂ
ਹੈਲੋ, ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਵੀਰ ਜੀ, ਇਹ ਕੁਲਦੀਪ ਮੁੰਡੇ ਨੂੰ ਜਾਣਦੇ ਜੇ? ਆ ਕੁਲਦੀਪ ਮੁੰਡਾ ਜਿਹਦੀ ਇੱਕ ਲੱਤ ਵੱਢੀ ਆ, ਸਾਬੂ ਮੁੰਡਾ, ਸਾਬੂ।
ਸਾਬੂ ਸਾਬੂ।
ਮੈਂ ਕਿਹਾ ਸਾਬੂ ਮੁੰਡੇ ਨੂੰ ਜਾਣਦੇ ਜੀ ਜਿਹਦੀ ਇੱਕ ਲੱਤ ਵੱਢੀ ਆ? ਅਸੀਂ ਵੀ ਜੀ ਤਰਨਤਾਰਨ ਤੋਂ ਬੋਲਦੇ ਆ, ਅਨਾਥ ਆਸ਼ਰਮ ਤੋਂ। ਠੀਕ ਹੈ ਜੀ। ਇਹ ਸਾਡੇ ਕੋਲ ਆਇਆ ਵਾ ਤੇ ਆਸ਼ਰਮ ਦੇ ਵਿੱਚ ਆਇਆ ਵਾ, ਹੈਗਾ ਸਹੀ ਆ, ਸ਼ਰਾਬ ਪੀਤੀ ਆ ਤੇ ਇਹ ਕਹਿੰਦਾ ਕਿ ਮੈਂ ਇੱਥੇ ਰਹਿਣਾ ਵਾ, ਪਰ ਮੇਰੀ ਪਰਿਵਾਰ ਨਾਲ ਗੱਲ ਕਰਵਾਓ ਇੱਕ ਵਾਰੀ, ਅਹ ਮੈਂ ਇਹਦਾ ਬਾਰੇ ਗੱਲ ਕਰਨੀ ਉਹਨਾਂ ਨਾਲ।
ਉਹਦੇ ਭਰਾ ਦਾ ਨੰਬਰ ਦਿਓ ਵੀਰ ਜੀ, ਤੂੰ ਕਹਿੰਦਾ ਮੈਂ ਗੱਲਾਂ ਕਰਾਂ।
ਦੋ ਭਰਾ ਕੋਲ ਗਏ ਬਾਬਾ ਜੀ।
ਅੱਛਾ, ਇਹਦੇ ਭਰਾ ਦਾ ਨੰਬਰ ਦਿਓ ਵੀਰ ਜੀ ਮੈਨੂੰ। ਹੂੰ
ਪਠਾਨਕੋਟ।
ਖਾ ਕੇ ਪਠਾਉਣ ਸ਼ਰਾਬ ਨਾਲ ਪੂਰਾ ਰੱਜਿਆ ਤੂੰ ਤੇ ਮੇਰੇ ਵੱਲ ਨੂੰ ਸਮੈਲ ਜੀ ਨਾ ਮਾਰ।
ਛੇ ਸਿੱਧੀ ਸਿੱਧੀ ਸਿੱਧੀ। ਨਹੀਂ ਨਹੀਂ, ਬੜੇ
ਤੂੰ ਜੇ ਇੱਥੇ ਰਹਿ ਵੀ ਪਵੇਂ, ਤੂੰ ਸ਼ਰਾਬ ਤੋਂ ਬਿਨਾਂ ਕਿੱਦਾਂ ਰਵੇਂਗਾ ਇੱਥੇ ਸਾਡੇ ਕੋਲੇ ਗੁਰੂਆ? ਅਸੀਂ ਤੇ ਇੱਥੇ
ਉਹ ਮੈਂ ਬਾਬਾ ਜੀ ਨਾਲ ਦੀ ਮੇਰਾ ਸ਼ਰਾਬ ਦਾ ਮੈਂ ਰੋਜ਼ ਨਹੀਂ ਪੀਂਦਾ।
ਹੂੰ ਲੈ, ਜਦੋਂ ਸਾਡੇ ਕੋਲੇ ਪੀ ਗਿਆ, ਅਸੀਂ ਕਿਵੇਂ ਮੰਨੀਏ ਵੀ ਤੂੰ ਆਦੀ ਨਹੀਂ ਹੈਗਾ?
ਹੂੰ
ਅਸੀਂ ਤੇ ਆਨੇ ਤੂੰ ਰਾਤ ਨੂੰ ਵੀ ਸੁੱਤਾ ਪਿਆ ਉੱਠ ਪੀਂਦਾ ਹੋਵੇਗਾ, ਜਿਹੜਾ ਲੱਛਣ ਤੇਰੇ।
ਮਤਲਬ ਵੀ ਕੋਈ ਨਹੀਂ।
ਇੱਕ ਮਿੰਟ ਬਾਈ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰ ਜੀ। ਆ ਨੰਬਰ ਬੋਲਿਓ ਵੀਰ ਜੀ, ਬੋਲਿਓ ਬੋਲਿਓ ਨੰਬਰ। ਹਾਂ, ਸਿਕਸ ਟੂ। ਓਕੇ, ਕੀ ਨਾਮ ਵੀਰ ਜੀ ਉਹਨਾਂ ਦਾ?
ਹਰਦੀਪ
ਹਰਦੀਪ। ਹਰਦੀਪ, ਠੀਕ ਹੈ ਵੀਰ ਜੀ, ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ।
ਹਰਦੀਪ
ਓਕੇ ਓਕੇ ਵੀਰ ਜੀ, ਮੈਂ ਲਾਉਂਦਾ, ਇੱਕ ਮਿੰਟ ਹੋਲਡ ਹੀ ਰੱਖੋ, ਮੈਂ ਵੀ ਲਾ ਲਿਆ, ਇੱਕ ਮਿੰਟ ਲੱਗ ਰਿਹਾ, ਇੱਕ ਮਿੰਟ। ਹਰਜੀਤ ਹੈ ਨਾ?
ਹਰਦੀਪ ਹਰਦੀਪ
ਇਹਨੇ ਕਿਹੜਾ ਦਿੱਤਾ?
ਹਰਦੀਪ, ਤੇ ਤੇਰਾ ਨਾਂ ਕੀ ਆ?
ਕੁਲਦੀਪ।
ਕੁਲਦੀਪ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਵੀਰ ਜੀ, ਹਰਦੀਪ ਵੀਰ ਬੋਲਦਾ? ਵੀਰ ਜੀ, ਮੈਂ ਨਾ ਅਸੀਂ ਅਨਾਥ ਆਸ਼ਰਮ ਤੋਂ ਬੋਲਦੇ ਹਾਂ, ਤਰਨਤਾਰਨ ਜ਼ਿਲ੍ਹੇ ਤੋਂ ਜੀ। ਜਿਹੜਾ ਕੀ ਨਾਂ ਦੱਸਿਆ ਆਪਣਾ?
ਤੁਹਾਡਾ ਭਰਾ ਹੈਂਡੀ ਅਸੀਂ ਤਾਂ
ਤੁਹਾਡਾ ਭਰਾ ਜਿਹੜਾ ਹੈਂਡੀਕੈਪ ਆ, ਉਹ ਕਿੱਥੇ ਆ ਇਸ ਟਾਈਮ? ਕੱਲ ਦਾ ਘਰ ਨਹੀਂ ਹੈਗਾ। ਅਸੀਂ ਬੋਲਦੇ ਵੀਰ ਜੀ ਹਰੀਕੇ ਪੱਤਨ ਤੋਂ, ਤਰਨਤਾਰਨ ਜ਼ਿਲ੍ਹਾ। ਉਹ ਇਸ ਟਾਈਮ ਮੇਰੇ ਕੋਲ ਆਇਆ ਵਾ, ਸ਼ਰਾਬ ਪੀਤੀ ਆ ਤੇ ਮੇਰੇ ਕੋਲ ਸਾਡਾ ਨਾ ਅਨਾਥ ਆਸ਼ਰਮ ਆ, ਉੱਥੇ ਆਇਆ ਮੇਰੇ ਕੋਲ। ਕੀ ਕਹਾਣੀ ਕੀ ਆ, ਕਾਹਤੋਂ ਆਇਆ ਵਾ ਇੱਥੇ? ਨਹੀਂ, ਹੈਂਡੀਕੈਪ ਆ, ਇੱਕ ਲੱਤ ਨਹੀਂ ਹੈਗੀ।
ਸਾਬੂ ਸਾਬੂ ਗੋ ਸਾਬੂ ਗੋ।
ਹਾਂਜੀ, ਤੇ ਕਾਹਤੋਂ ਘਰੋਂ ਕਾਹਤੋਂ ਆਇਆ, ਲੜ ਕੇ ਆਇਆ, ਕੀ ਗੱਲ ਆ? ਨਹੀਂ, ਦਿਮਾਗੀ ਡਿਸਟਰਬ ਆ ਥੋੜਾ ਜਿਹਾ।
ਚੁੱਪ।
ਨਹੀਂ ਭਾਈ।
ਅੱਛਾ, ਨਹੀਂ ਭਾਜੀ, ਕੋਈ ਕਾਰਨ ਹੋਊਗਾ, ਚਲੋ ਆ ਗਿਆ ਘਰੋਂ ਵੱਖਰੀ ਗੱਲ ਆ, ਕਾਰਨ ਆਉਣ ਦਾ ਕਾਰਨ ਹੋਊਗਾ, ਮੰਮੀ ਨਾਲ ਲੜਿਆ ਹੋਊਗਾ, ਤੁਹਾਡੇ ਨਾਲ ਜਾਂ ਕਿਸੇ ਨਾਲ ਲੜਿਆ ਹੋਊਗਾ, ਫਿਰ ਫਿਰ ਦਿਮਾਗ ਦਿਮਾਗੀ ਡਿਸਟਰਬ ਹੋਊਗਾ, ਲੱਤ ਲੱਤ ਵੱਡੀ ਹੋਣ ਦਾ ਕਰਕੇ ਥੋੜਾ ਜਿਹਾ ਹੋ ਗਿਆ ਹੋਊਗਾ, ਕੀ ਕਹਿੰਦੇ ਡਿਪਰੈਸ਼ਨ ਚ ਹੋ ਗਿਆ ਹੋਊਗਾ। ਫਿਰ ਉਹੀ ਨਹੀਂ ਚੱਲਦੀ ਹੈ ਨਾ ਦਵਾਈ ਇਹਦੀ, ਮਤਲਬ ਕਿ ਹੋਇਆ ਸੀ ਨਾ ਇੱਕ ਵਾਰੀ ਅੱਗੇ ਜ਼ਿੰਦਗੀ 'ਚ। ਹਾਂਜੀ, ਚਲੋ ਕੋਈ ਗੱਲ ਨਹੀਂ ਆ। ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਲੈਣ ਆਓਗੇ ਇਹਨੂੰ ਕਿ ਜਾਂ ਮੇਰੇ ਕੋਲ ਛੱਡਣਾ ਵਾ?
ਉਹਨੇ ਆਣਾ ਵੀ ਆ ਉਧਰੋਂ ਗੱਡੀ ਲੈ ਕੇ, ਇਹ ਕੀ ਦਾਰੂ ਨਾ ਛੱਡ ਪਿਆ।
ਦਾਰੂ ਦਾਰੂ ਪੀ ਨਹੀਂ, ਇੰਨੀ ਵੀ ਨਹੀਂ ਪੀਤੀ ਵੀ ਡਿੱਗਾ ਢੱਠਾ ਨਹੀਂ ਆ, ਹੋਸ਼ ਚ ਆ, ਪੂਰਾ ਸਹੀ ਆ। ਮੇਰੇ ਕੋਲ ਆਇਆ ਸੀਗਾ, ਮੇਰਾ ਭਾਜੀ ਫਰਜ਼ ਬਣਦਾ ਨਾ ਵੀ ਜਾਣਨ ਦਾ ਵੀ ਇਹ ਕੌਣ ਵਾ, ਕਿੱਥੋਂ ਕਿਉਂ ਆਇਆ ਵਾ, ਤੇ ਪਿੱਛੇ ਕੋਈ ਕ੍ਰਾਈਮ ਕੀਤਾ ਹੋਵੇ ਜਾਂ ਘਰਦਿਆਂ ਨਾਲ ਲੜ ਕੇ ਆਇਆ ਹੋਵੇ, ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ ਹਨਾ, ਤੇ ਮੇਰਾ ਫਰਜ਼ ਬਣਦਾ ਇੱਕ ਵਾਰੀ ਅਹ, ਮਗਰਲਿਆਂ ਨੂੰ ਦੱਸਣਾ। ਠੀਕ ਹੈ ਜੀ। ਤੇ ਤੁਸੀਂ ਕਦ ਕੁਝ ਨਹੀਂ ਕਹਿ ਰਿਹਾ, ਕੁਝ ਨਹੀਂ ਕਿਹਾ, ਕੁਝ ਨਹੀਂ ਕਿਹਾ।
ਨਹੀਂ, ਤੁਹਾਨੂੰ ਕੀ ਕਹਿ ਰਿਹਾ?
ਮੈਨੂੰ ਕਹਿੰਦਾ ਕਿ ਕੱਲ ਮੈਂ ਲੜਿਆ ਵਾਂ, ਕੱਲ ਦਾ ਘਰਦਿਆਂ ਨਾਲ ਲੜਿਆ, ਮੈਂ ਤਾਂ ਆਇਆ ਵਾਂ।
ਨਹੀਂ ਭਾਜੀ, ਝੂਠ ਬੋਲਦਾ, ਮੇਰੀ ਗੱਲ ਕਰਾਉਂਦਾ ਮੈਂ।
ਚਲੋ ਗੱਲ ਤੇ ਮੈਂ ਕਰਵਾ ਦਿੰਦਾ ਵਾਂ, ਤੁਸੀਂ ਦੱਸੋ ਕਦੋਂ ਆ ਰਹੇ ਫਿਰ ਲੈਣੇ ਨੂੰ?
ਮੈਂ ਨਹੀਂ ਜਾਣਾ ਬਾਬਾ ਜੀ, ਮੈਂ ਸੇਵਾ ਕਰਨੀ।
ਨਹੀਂ ਜਾਣਾ? ਉਹ ਕਹਿੰਦਾ ਮੈਂ ਨਹੀਂ ਜਾਣਾ, ਮੈਂ ਸੇਵਾ ਕਰਨੀ ਆ। ਉਹ ਕਹਿੰਦਾ ਮੈਂ ਨਹੀਂ ਜਾਣਾ, ਮੈਂ ਸੇਵਾ ਕਰਨੀ ਆ।
ਕੀ ਕਹਿੰਦਾ, ਮੈਂ ਨੀ ਜਾਣਾ?
ਹਾਂ,
ਸੇਵਾ ਕੀ ਕਰਨੀ ਆ ਤੇ ਢਿੱਡ ਚ ਹਰਨੀਆਂ ਏਡੀਆਂ ਏਡੀਆਂ, ਦੱਸੋ।
ਹਰਨੀਆਂ ਦਾ ਫਿਰ ਕਰਾ ਦਿਓ ਇਲਾਜ ਤੁਸੀਂ, ਜੇ ਤੁਸੀਂ ਘਰੋਂ ਸਹਿ- ਸਹੀ ਜੇ ਤੇ ਫਿਰ ਇਲਾਜ ਕਰਾ ਦਿਓ ਇਹਦਾ। ਠੀਕ ਹੈ ਜੀ। ਹਾਂ
ਉਹ ਭਾਜੀ, ਹਰਨੀ ਦੇ ਲੱਖ ਪੰਜਾਬੀ ਹਜ਼ਾਰ, ਦੋ ਲੱਖ ਦਾ ਡਾਕਟਰ ਕਹਿੰਦੇ ਇਹਦੇ ਨਾਲ ਕੀ ਆ, ਇਹਦੇ ਘਰ ਜਾਣਾ ਮੁੰਡੇ ਦਾ ਘਰ ਦਾ ਕੰਮ ਲੱਗੇ ਤੇ ਮਾਰ ਕੇ।
ਹਾਂ, ਉਹ ਕਹਿੰਦੇ ਇਹਦਾ ਇਲਾਜ ਕਰਾਉਣ ਡਏ ਆ। ਤੁਸੀਂ ਏਦਾਂ ਕਰਿਓ ਫਿਰ ਨਾ ਵੀਰ ਜੀ, ਇੱਕ ਅੱਧੇ ਦਿਨ ਤਾਂ ਇੱਥੇ ਆ ਜਾਓ ਫਿਰ, ਕਿਉਂਕਿ ਨਾ ਜਾਈ, ਨਾ ਜਾਈ, ਮੈਨੂੰ ਲਿਖ ਕੇ ਦੇ ਦੇਣਗੇ ਨਾ ਪਰਿਵਾਰ ਵਾਲੇ ਤੇਰੇ, ਪਰਿਵਾਰ ਵਾਲੇ ਤੇਰੇ ਲਿਖ ਕੇ ਦੇ ਦੇਣਗੇ।
ਬਾਬਾ ਜੀ, ਮੈਂ ਨਹੀਂ ਜਾਣਾ, ਮੈਂ ਸੇਵਾ ਕਰਨੀ। ਮੈਂ ਨਾ ਬਾਬਾ, ਲੈਣਾ ਨਹੀਂ।
ਠੀਕ ਹੈ ਜੀ।
ਉਹਨਾਂ ਕੋ ਮੇਰਾ ਆਧਾਰ ਕਾਰਡ ਨੰਬਰ ਸਾਡੇ ਕਰਦੇ ਕਈ।
ਹਾਂ ਭਾਜੀ ਆਇਓ ਇੱਕ ਅੱਧੇ। ਭਾਜੀ ਹਰਨੀਆਂ ਵਾ ਤੇਰੇ, ਕਿੰਨੀਆਂ ਤਗੜੀਆਂ ਹਰਨੀਆਂ ਵਾ। ਹਰਨੀਆਂ ਦਾ ਆਪਰੇਸ਼ਨ ਕਰਾ ਲਾ ਇੱਧਰ। ਆਸਾਂ ਜੀ ਹਰਨੀਆਂ ਦੇਖੋ ਇੱਕ ਵਾਰੀ ਇਹਦੀਆਂ, ਆਹ ਵੇਖੋ ਹਰਨੀਆਂ ਦਿਖਾਈ, ਆਹ ਕਿੰਨੀਆਂ ਹਰਨੀਆਂ ਤੇਰੇ ਗੁਰਾ, ਦੂਜੀ ਲੱਤ ਤੇਰੀ ਵੱਡੀ ਆ।
ਹਾਂ ਤੇ ਭਾਜੀ, ਉਹ ਭਾਜੀ ਮੇ- ਮੇਰੀ ਸੁਣੋ ਗੱਲ, ਇਹ ਡਾਕਟਰਾਂ ਨੇ ਜਿਹੜਾ ਆਰਪੀਜੀ ਦਾ ਲੁਧਿਆਣੇ ਵਾਲਾ, ਉਹਨੇ
ਇਸ ਤਰ੍ਹਾਂ ਇਹ ਸੌਂਦਾ ਸਾਰੀ ਰਾਤ ਤੇ ਕੀ ਕਰਦਾ ਇਹ।
ਹਾਂਜੀ
ਖੁਦ ਕਿਹਾ ਸੀ ਕਿ ਛੇ ਮਹੀਨੇ ਬੈਲਟ ਪਾਣੀ ਆ, ਇਹ ਪਿਓ ਦੇ ਪੁੱਤ ਨੇ ਮਹੀਨੇ ਬਾਅਦ ਆ ਕੇ ਕੰਮ।
ਭਾਜੀ, ਹਰਨੀਆਂ ਨੇ ਇਹਨੂੰ ਕੁਝ ਵੀ ਹੋਰ ਵੀ ਦਿੱਕਤ ਆ ਸਕਦੀ ਆ। ਤੇ ਮੇਰੇ ਵੀਰ ਨਾ ਫਿਰ ਆਓ ਇੱਕ ਅੱਧੇ ਦਿਨ ਤਾਈਂ ਆ ਜਾਓ, ਠੀਕ ਹੈ ਜੀ, ਲੈ ਆਏ ਇਹਨੂੰ।
ਹਾਂ, ਕੋਈ ਗੱਲ ਨਹੀਂ ਭਾਈ।
ਹਾਂ, ਮੈਂ ਐਡਰੈਸ ਦੇ ਦੂੰਗਾ।
ਮੈਂ ਨਹੀਂ ਆਉਣਾ, ਨਾ ਮੈਨੂੰ ਲੈਣਾ, ਮੈਂ ਸੇਵਾ ਕਰਨੀ ਭਰਾ ਤੇ ਗੁਰਦੁਆਰੇ ਸੇਵਾ ਕਰ।
ਕੋਈ ਭਰਾਵਾ ਮੇਰੇ ਕੋਲ ਹੀ ਸੇਵਾ ਕਰ ਲਈ, ਤੇਰਾ ਇੱਕ ਵਾਰੀ ਇਲਾਜ ਤੇ ਕਰਾ ਦੇਣਗੇ। ਆਹੋ, ਇੱਥੇ ਦਾਖਲ ਕਰਾ ਦਾਂਗੇ ਤੈਨੂੰ, ਨਹੀਂ ਖੜਦੇ ਉੱਥੇ। ਆ ਵੀਰ ਜੀ ਫੜ ਲਓ ਫੋਨ, ਇਸੇ ਨੰਬਰ ਤੇ ਫੋਨ ਲਾ ਦਿਓ ਵੀਰ ਜੀ ਜਦੋਂ ਆਏ। ਪਠਾਨਕੋਟ ਹੈਂਡੀਕੈਪ ਵਾਲੇ ਦਾ ਭਰਾ ਲਿਖ ਲਾ।
ਜੋ ਜੋ ਮੇਰੀ ਪ੍ਰਾਪਤੀ ਬਣਦੀ ਹੈ ਭਰਾ, ਮੈਂ ਇੱਥੇ ਸੇਵਾ ਹੀ ਲਾ ਦੂੰਗਾ।
ਹੈਂ,
ਜੋ ਮੇਰੀ ਪ੍ਰਾਪਤੀ ਬਣਦੀ ਹੈ ਦੇ ਦਿਓ, ਮੈਂ ਸੇਵਾ ਹੀ ਦੇ ਦੂੰਗਾ ਇੱਥੇ ਭਰਾ।
ਪ੍ਰਾਪਰਟੀ ਸੇਵਾ ਚ ਕੀ ਲੈਣੀ ਹੈ ਭਰਾਵਾ, ਪਹਿਲਾਂ ਆਪਦਾ ਇਲਾਜ ਕਰਾ ਲਓ।
ਨਹੀਂ ਬਾਬਾ ਜੀ, ਨਹੀਂ ਯਾਰ, ਨਹੀਂ ਮਰਦੇ ਲੋਕੀ ਯਾਰ, ਆਪਣੀ ਮਾਰਦੇ ਆਪਣਾ ਘਰ।
ਹੂੰ, ਇਲਾਜ ਕਰਾ ਆਪਦਾ, ਠੀਕ ਆ। ਹੁਣ ਚੱਲ ਤੂੰ ਇੱਥੇ ਆਇਆ ਵਾ, ਕੋਈ ਗੱਲ ਨਹੀਂ, ਪਰਿਵਾਰ ਨਾਲ ਤੇਰੀ ਗੱਲ ਹੋ ਗਈ ਆ। ਇੱਥੇ ਹੁਣ ਕਿਸੇ ਨਾਲ ਲੜਨਾ ਨਹੀਂ ਆ। ਆਹ ਵੀ ਬਜ਼ੁਰਗ ਸਾਰੇ ਤੇਰੇ ਵਰਗੇ ਹੀ ਵਿਚਾਰੇ ਇੱਥੇ ਆਏ ਆ, ਠੀਕ ਹੈ ਨਾ।
ਬਾਬਾ ਜੀ, ਇਹ ਮੇਰੀ ਮਾਂ ਬੈਠੀ, ਪਿਓ ਬੈਠਾ, ਮੈਂ ਬਾਬਾ ਜੀ
ਹਾਂ, ਕਿਸੇ ਨਾਲ ਲੜਨਾ ਨਹੀਂ ਆ, ਵੱਧ ਘੱਟ ਨਹੀਂ ਬੋਲਣੀ, ਅੰਦਰੋਂ ਬਾਹਰ ਨਹੀਂ ਜਾਣਾ, ਉਧਰਲੇ ਬੰਨੇ ਰਹਿਣਾ, ਪਰਲੇ ਬੰਨੇ, ਉਹ ਉਧਰਲੇ ਬੰਨੇ ਆ ਭਗਤ, ਠੀਕ ਹੈ ਜੀ।
ਇੱਥੇ ਤੁਸੀਂ ਭਾਈ ਭਾਈ ਮੈਨੂੰ ਇੱਥੇ ਸਵਾਦ ਨਹੀਂ ਪਰ ਬੜੀ ਜੀ, ਮੈਂ ਸੇਵਾ ਕਰਦਾ।
ਹਾਂ, ਪਹਿਲਾਂ ਵੀ ਜੀ ਇਹ ਪੈਗ ਲੱਗਾ, ਹੁਣ ਤੂੰ ਚਾਹ ਤੇ ਪੀਣੀ ਨਹੀਂ ਆ?
ਚਾਹ ਬਾਬਾ ਵੈਸੇ ਨਹੀਂ ਪੀਂਦਾ ਮੈਂ, ਚਾਹ ਨਹੀਂ ਪੀਂਦਾ ਮੈਂ ਵੈਸੇ ਨਹੀਂ।
ਹੈਂ? ਨਹੀਂ, ਪੈਗ ਵਾਲਾ ਤੇ ਚਾਹ ਇਹ ਵੇਲੇ ਪੀਂਦਾ ਵੀ ਨਹੀਂ, ਉਦਾਂ ਵੀ ਨਹੀਂ ਪੀਂਦਾ।
ਨਾ ਪੀਂਦਾ ਨਹੀਂ ਚਾਹ, ਵੈਸੇ ਨਹੀਂ ਪੀਂਦਾ।
ਹਾਂ ਠੀਕ।